ਅੱਜ ਦੀ ਵੀਡੀਓ 'ਚ ਤੁਹਾਨੂੰ ਇਹ ਦੱਸਣਾ ਜੀ, ਨਿਊ ਵਿਸ਼ਵਕਰਮਾ ਦਿੜਬਾ ਜਿਹੜੀ ਮਸ਼ੀਨ ਹੈ ਉਹ ਕਿਸ ਤਰ੍ਹਾਂ ਬਣਦੀ ਹੈ, ਮੰਨ ਲਓ ਕਿੱਥੋਂ ਪ੍ਰੋਸੈਸ ਸ਼ੁਰੂ ਹੋ ਕੇ ਕਿੱਥੇ ਨਿਬੜਦਾ ਹਨਾ। ਆ ਕਿੰਨੀ straw reaper ਖੜੀ ਹੈ, ਵੱਡਾ ਪਲਾਂਟ ਹੈ। ਪਹਿਲਾਂ ਬਾਈਆਂ ਦਾ ਹੋਰ ਜਗ੍ਹਾ ਤੇ ਪਲਾਂਟ ਸੀ, ਹੁਣ ਥੋੜਾ ਸ਼ਿਫਟ ਕਰਕੇ ਅਗਾਂਹ ਲੈ ਗਏ ਨੇ। ਦਿੜਬੇ ਦੇ ਅੰਦਰ ਪਲਾਂਟ ਹੈ। ਬਾਈ ਹੁਣੀ ਬਣਾਉਂਦੇ ਨੇ 56 ਇੰਚ ਤੋਂ ਲੈ ਕੇ ਤੇ 66 ਇੰਚ ਤੱਕ ਰੀਪਰ ਬਣਾਉਂਦੇ ਨੇ। 60, 61 ਆ ਗਿਆ, ਉਸ ਤੋਂ ਬਾਅਦ 64 ਆ ਗਿਆ, ਉਸ ਤੋਂ ਬਾਅਦ 66 ਆ ਗਿਆ। ਵੈਸੇ ਕਹਿੰਦੇ ਵੀ 64 ਤੇ 66 ਬਰਾਬਰ ਕੰਮ ਕਰਦੇ ਨੇ। ਉਹ ਇੱਕ ਜਿਹੜੀ ਵੀਡੀਓ ਆਪਾਂ ਪਾ ਚੁੱਕੇ ਹਾਂ। ਅੱਜ ਤੁਹਾਨੂੰ ਵਿਖਾਉਣਾ ਵੀ ਬਣਦਾ ਕਿਸ ਤਰੀਕੇ ਨਾਲ ਹਨਾ। ਵੀ ਇੱਕ ਤਾਂ ਹੋ ਗਿਆ ਵੀ ਸਿੱਧੀ ਆਪਾਂ ਰੀਪਰ ਵਿਖਾਤਾ, ਉਸ ਤੋਂ ਬਾਅਦ ਤਿਆਰ ਕਿਵੇਂ ਹੁੰਦਾ ਇਹ ਵੀ ਪਤਾ ਹੋਣਾ ਚਾਹੀਦਾ ਬੰਦੇ ਨੂੰ। ਜਿਹੜੇ ਬੰਦੇ ਨਹੀਂ ਫੈਕਟਰੀ ਵਿਜ਼ਿਟ ਕਰ ਸਕਦੇ ਉਹਨਾਂ ਲਈ ਇਹ ਵੀਡੀਓ ਹੈ। ਬਾਕੀ ਫੈਕਟਰੀ 'ਚ ਤੁਸੀਂ ਕਿਹੜੇ ਵੀ ਟਾਈਮ ਜਾਂਦੇ ਜੇ ਹਨਾ, ਕਿਸੇ ਵੀ ਦਿਨ ਜਾਂਦੇ, ਤੁਹਾਨੂੰ ਵਿਜ਼ਿਟ ਕਰਵਾਉਣਗੇ, ਫੁੱਲ ਘੁਮਾਉਣਗੇ ਫੈਕਟਰੀ, ਘੁੰਮ ਕੇ ਤੁਹਾਨੂੰ ਦੱਸਣਗੇ। ਸਾਰਿਆਂ ਨਾਲੋਂ ਪਹਿਲਾ ਸਟੈਪ ਆ ਜਾਂਦਾ ਜੀ ਲੇਜ਼ਰ ਕਟਿੰਗ। ਜਿੰਨੀ ਵੀ ਸ਼ੀਟ ਆਉਂਦੀ ਹੈ ਨਾ, ਇਹਨਾਂ ਦੇ ਲੋਹੇ ਦਾ ਬਹੁਤ ਫਰਕ ਹੁੰਦਾ। ਜੇ ਤੁਸੀਂ ਇਹਨਾਂ ਤੋਂ ਜਾਲ ਲੈਂਦੇ ਜੀ, ਉਹ ਹਮੇਸ਼ਾ ਹੀ ਫਰਕ ਰਹੇਗਾ, ਜਾਂ ਬਾਹਰੋਂ ਬਣਵਾਉਂਦੇ ਜੀ ਉਹਦੇ ਲੋਹੇ ਦਾ ਫਰਕ ਰਹੇਗਾ, ਤੂੜੀ ਦਾ ਕਟਿੰਗ ਸਾਈਜ਼ ਦਾ ਫਰਕ ਰਹੇਗਾ। ਤੇ ਪਹਿਲਾਂ ਲੇਜ਼ਰ ਕਟਿੰਗ ਹੁੰਦੀ ਜੀ, ਉਸ ਤੋਂ ਬਾਅਦ ਇਸ ਤਰੀਕੇ ਦੇ ਜਿਹੜੀਆਂ ਲੇਜ਼ਰ ਕਟਿੰਗ ਸ਼ੀਟਾਂ ਕੱਟ ਕੇ ਹਨਾ, ਪਲੇਟ ਜਿਹਨੂੰ ਕਹਿ ਦਿੰਦੇ ਆਪਾਂ, ਉਸ ਤੋਂ ਬਾਅਦ ਜਿੱਥੇ ਵੈਲਡ ਵਗੈਰਾ ਲੱਗਣਾ ਜਾਂ ਜਿੱਥੇ ਆਪਾਂ ਨਾ ਮੋੜ ਚੈਨਲ ਵਗੈਰਾ ਲਾਉਣੇ ਨੇ, ਉਸ ਤੋਂ ਬਾਅਦ ਇਸ ਤਰੀਕੇ ਦਾ ਜਿਹੜਾ ਢਾਂਚਾ ਤਿਆਰ ਕਰ ਲੈਂਦੇ ਨੇ। ਆਹ ਤੁਹਾਡੇ ਸਾਹਮਣੇ ਢਾਂਚੇ ਤਿਆਰ ਹੋ ਰਹੇ ਨੇ ਮਸ਼ੀਨਾਂ ਦੇ। ਇਹ 61 ਵੀ ਨੇ, 60, ਸੌਰੀ 60 ਵੀ ਨੇ, 64 ਵੀ ਨੇ, 66 ਵੀ ਤੇ 56 ਵੀ, ਠੀਕ ਹੈ ਜੀ। ਸਾਰੀ ਸੀਰੀਜ਼ ਇਹਨਾਂ ਦੇ ਇੱਕ ਵਾਢੇ ਅੰਦਰ ਤਿਆਰ ਹੁੰਦੀ ਹੈ, ਅੰਦਰ ਹੀ ਸਾਰਾ ਮੈਨੂਫੈਕਚਰ ਹੁੰਦਾ A to Z। ਤੇ ਉਧਰ ਆਪਣਾ ਉਹ ਸਿਸਟਮ ਹੋ ਗਿਆ ਸੀ, ਇੱਧਰ ਆਪਣਾ ਕਟਰ ਲੱਗੀ ਜਾਂਦੇ ਜੀ, ਜਿਹੜੇ ਅਗਲੇ ਬੰਨੇ ਕਟਰ ਹੈ ਇੱਥੇ ਲੱਗਦੇ ਆ। ਤੇ ਹਰ ਇੱਕ ਚੀਜ਼ ਹੈ ਜਿਹੜੀ ਬਾਈ ਉਹਨਾਂ ਦੀ, ਮੈਂ ਇੱਕ ਗੱਲ ਵੇਖੀ ਵੀ ਅਸੀਂ ਕਿਹਾ ਵੀ ਅਸੀਂ ਪਲਾਂਟ ਘੁੰਮਣਾ, ਵਿਜ਼ਿਟ ਕਰਵਾ ਦਿਓ ਸਾਨੂੰ। ਬਾਈ ਨੇ ਕੱਲੀ ਕੱਲੀ ਚੀਜ਼ ਸਾਨੂੰ ਐਕਸਪਲੇਨ ਕੀਤੀ। ਸਾਰਿਆਂ ਨਾਲੋਂ ਵਧੀਆ ਗੱਲ ਸਾਨੂੰ ਇਹ ਲੱਗੀ, ਪਲਾਂਟ ਦੇ ਅੰਦਰ ਅਸੀਂ ਗਏ, ਬਾਈ ਕਹਿੰਦੇ ਵੀ ਤੁਸੀਂ 15 ਕੁ ਮਿੰਟ ਵੇਟ ਕਰੋ, ਉਹ ਕੰਮ ਕਰ ਰਹੇ ਸੀ ਬਾਈ। ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਪਲਾਂਟ ਸਾਨੂੰ ਵਿਜ਼ਿਟ ਕਰਵਾਇਆ ਵੀ ਇੱਥੋਂ ਅਸੀਂ ਆਹ ਆਹ ਚੀਜ਼ ਬਣਾ ਰਹੇ ਹਾਂ। ਬਹੁਤ ਜਲਦ ਜਿਹੜੀ ਨਿਊ vishavkarma ਦੀ ਵੱਡੀ ਕੰਪੈਨ ਵੀ ਆ ਰਹੀ ਆ, ਝੋਨਿਆਂ ਤੱਕ ਬਾਈ ਉਹਨਾਂ ਨੇ ਲਾਂਚ ਕਰ ਦੇਣਾ ਮਾਡਲ, ਝੋਨੇ ਦੇ ਉੱਤੇ ਜਿਹੜਾ ਮਾਡਲ ਹੈ ਆ ਜਾਣਾ। ਤੇ ਇਹਨਾਂ ਬਾਈਆਂ ਦੀ ਮਸ਼ੀਨ ਆਪਣੇ ਕੋਲੇ ਵੀ ਆ। ਆਪਾਂ 18-19 ਮਿੰਟ ਦੇ ਦੋ ਰਿਕਾਰਡ ਪੈਦਾ ਕੀਤੇ ਹੋਏ ਨੇ, ਯਾਨੀ ਕਿ 11 ਫੁੱਟੀ ਟਰਾਲੀ ਦੇ ਉੱਤੇ ਤੇ ਮੰਨ ਕੇ ਚੱਲੋ ਤੂੜੀ ਪੈਂਦੀ ਹੈ 7.5 ਤੋਂ ਲੈ ਕੇ 8.5 ਕੁਇੰਟਲ ਤੱਕ ਪੈਂਦੀ, ਜਿੱਥੋਂ ਤੱਕ ਅਸੀਂ ਤਲਾਈ ਹੋਈ ਆ, ਠੀਕ ਹੈ ਜੀ। ਤੇ ਤੂੜੀ ਮੀਡੀਅਮ ਸਾਈਜ਼, ਨਾ ਬਾਹਲੀ ਬਰੀਕ ਨਾ ਬਾਹਲੀ ਮੋਟੀ, ਠੀਕ ਹੈ। ਇੱਥੇ ਮੰਨ ਲਓ ਆਪਣਾ ਉਹ ਤਿਆਰ ਹੋ ਰਿਹਾ ਕਟਰ ਵਗੈਰਾ, ਉਸ ਤੋਂ ਬਾਅਦ ਆਹ ਕੰਡੀਸ਼ਨ 'ਚ ਰੇੜਿਆਂ ਤੇ ਕਰ ਦਿੰਦੇ ਆ। ਤੇ ਟਾਇਰ ਬਾਈ ਹੁਣੀ ਦੋ ਹੀ ਕੰਪਨੀਆਂ ਦੇ ਪਾਉਂਦੇ ਆ, BKT ਤੇ ਮੈਨੂੰ ਲੱਗਦਾ MRF ਜਾਂ ਅਪੋਲੋ 'ਚ ਸੀ, ਦੋ ਹੀ ਕੰਪਨੀਆਂ ਨਾਲ ਡੀਲ ਕਰਦੇ ਨੇ, ਸਿੱਧਾ ਮਾਲ ਆਉਂਦਾ। ਤੇ ਜਿਹੜੇ ਲੋਹੇ ਦੀ ਕੁਆਲਿਟੀ ਉਹ ਹਮੇਸ਼ਾ ਹੀ ਫਰਕ ਰਹੇਗਾ। ਜੇ ਤੁਸੀਂ ਬਾਈ ਉਹਨਾਂ ਤੋਂ ਜਾਲ ਲੈ ਕੇ ਜਾਂਦੇ ਸੀ ਨਾ, ਤੇ ਜੇ ਬਾਹਰੋਂ ਬਣਵਾਉਂਦੇ ਜੇ, ਉਹਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ, ਬਹੁਤ ਹੀ ਜ਼ਿਆਦਾ ਅੰਤਰ ਰਹੇਗਾ ਜਾਲ ਦੇ ਵਿੱਚ। ਤੇ ਇੱਕ ਇਹਦੇ ਵਿੱਚ ਇਹ ਖਾਸੀਅਤ ਹੈ, ਜਿਵੇਂ 10 ਮਾਡਲ 'ਚ ਤਾਂ ਇੱਕ ਬਾਸਕਟ ਆਉਂਦੀ ਸੀ, ਇਹਨਾਂ ਨੇ ਦੋ ਕਰਤੀਆਂ ਹੁਣ। ਇੱਥੇ ਆਪਣੀ ਫਿਰਕੀ ਜਿਹੜੀ ਜਿਹਨੂੰ ਰੀਲ ਕਹਿ ਦਿੰਦੇ ਆ, ਉਹ ਤਿਆਰ ਹੁੰਦੀ ਆ।
ਉਸ ਤੋਂ ਅਗਾਂਹ ਸਟੈਪ 'ਚ ਚਲੇ ਜਾਓ, ਇਹ ਸਾਰਾ ਕੁਝ ਹੋ ਕਰ ਕਰ ਕਰਾ ਕੇ ਹਨਾ, ਆਹ ਸਾਈਡਾਂ ਦੇ ਜਿਹੜੇ ਵਿੱਚ ਲੱਗਦੇ ਆ ਫਿਰਕੀ ਦੇ, ਇਹ ਇੱਧਰ ਇੱਕ ਬੰਨੇ ਬਸ ਲੋਹੇ ਦਾ ਘੁਮਾ ਕੇ ਦੂਜੇ ਬੰਨੇ ਜਿਹੜੀ ਗੱਲ ਆ ਮਸ਼ੀਨ ਤਿਆਰ ਹੋ ਕੇ ਨਿਕਲ ਜਾਂਦੀ ਆ। ਆਪਣੇ ਗੈਪ ਡਰਮ ਇੱਕ ਬੰਨੇ ਤਿਆਰ ਹੋਈ ਜਾਂਦੇ ਆ, ਪੱਖੇ ਤਿਆਰ ਇੱਥੇ ਹੁੰਦੇ ਨੇ, ਠੀਕ ਹੈ ਜੀ। ਪੱਖੇ ਹੋ ਗਏ, ਗੈਪ ਡਰਮ ਹੋ ਗਏ, ਤੇ ਇਸ ਤੋਂ ਬਾਅਦ ਤੁਹਾਨੂੰ ਉਹ ਜਿਹੜੀ ਪਰਲੇ ਬੰਨੇ ਗੁੱਟ ਤੇ ਲੱਗੀ ਕੰਬਾਈਨ ਹੈ ਨਾ, ਉਹ ਚੱਲੀ ਜਾਂਦੀ, ਤਿਆਰ ਹੋਈ ਜਾਂਦੀ ਉਹ ਕੰਬਾਈਨ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦਾ ਇੱਥੇ ਆਹ ਲਾਈਨ 'ਚ ਜਾਂਦਾ ਜਾਂਦਾ ਮਸ਼ੀਨ ਬਣ ਜਾਣੀ, ਤੁਹਾਡੇ ਸਾਹਮਣੇ ਹੀ ਆ। ਇੱਧਰਲੀ ਸਾਈਡ ਵੀ ਆ ਜਾਲ ਹੈ ਜਿਹੜਾ ਬਾਈ ਹੁਣੀ ਕਹਿੰਦੇ ਵੀ ਇੱਕ ਜਾਲ ਦਾ ਜਿਹੜਾ ਪ੍ਰੋਸੈਸ ਹੈ ਨਾ, ਉਹ ਅਸੀਂ ਏਰੀਏ ਦੇ ਵਾਈਜ਼ ਦਿੰਦੇ ਹਾਂ, ਸਾਨੂੰ ਬੰਦਾ ਦੱਸੇ ਸਾਨੂੰ ਕਿੰਨੀ ਬਰੀਕ ਮੋਟੀ ਚਾਹੀਦੀ ਹੈ ਉਸ ਤਰੀਕੇ ਦੀ। ਇੱਥੇ ਥ੍ਰੈਸ਼ਰ ਦਾ ਕੰਮ ਹੁੰਦਾ, ਯਾਨੀ ਕਿ ਥ੍ਰੈਸ਼ਰ ਵਿੱਚ ਸ਼ਾਫਟਾਂ ਵਿੱਚ ਫਿੱਟ ਕੀਤੀਆਂ ਜਾਂਦੀਆਂ, ਬੈਰਿੰਗ ਵਿੱਚ ਫਿੱਟ ਕੀਤੇ ਜਾਂਦੇ ਨੇ। ਇਸ ਤੋਂ ਅਗਲੇ ਸਟੈਪ ਤੇ ਫਿਰ ਲੈ ਜਾਂਦੇ ਨੇ, ਫਿੰਗਰਾਂ ਇੱਥੇ ਲੱਗ ਜਾਂਦੀਆਂ ਜੀ। ਉਹ ਵੇਖ ਲਓ, ਕੋਈ ਟੱਚਿੰਗ ਫਟਿੰਗ ਜਿਹੜੀ ਵੀ ਕੁਛ ਇੱਥੇ ਰਹਿ ਜਾਂਦਾ ਨਾ, ਉਹ ਇੱਥੇ ਮਗਰਲੇ ਬੰਨੇ ਸਾਰਾ ਕੰਪਲੀਟ ਕੀਤਾ ਜਾਂਦਾ। ਤੇ ਇੱਕ ਹੋਰ ਤੁਹਾਨੂੰ ਦੱਸਦੇ ਬਾਈ ਹੁਣੀ ਜਿਹੜਾ ਬਲੇਡ ਪਾਉਂਦੇ ਨੇ, ਉਹ ਨਿਊ ਵਿਸ਼ਵਕਰਮਾ ਆਪ ਦਾ ਹੀ ਮਾਰਕਾ ਲੱਗਾ ਹੁੰਦਾ ਬਾਈ ਉਹਨਾਂ ਦਾ, ਉਹ ਤਿਆਰ ਕਰਦੇ ਆ, ਬਲੇਡ ਤਿਆਰ ਕਰਵਾਉਂਦੇ ਆ ਸੋਰੀ, ਤੇ ਉਹਦੇ ਉੱਤੇ ਮਾਰਕਾ ਲੱਗਾ ਹੁੰਦਾ, ਉਹੀ ਵਿੱਚ ਕਸੀਚਾ ਆਉਂਦਾ ਨਿਊ ਵਿਸ਼ਵਕਰਮਾ ਦਾ। ਇਸ ਤੋਂ ਬਾਅਦ ਜਿਹੜੇ ਬਲੇਟਾਂ ਦੀ ਗੱਲ ਕਰ ਰਹੇ ਸੀ ਨਾ, ਕੰਪਨੀ ਦੇ ਅੰਦਰ ਦੇ ਬਲੇਡ ਦਾ ਫਰਕ ਹੈ, ਬਾਹਰੋਂ ਜੇ ਤੁਸੀਂ ਲੈਂਦੇ ਜੀ ਉਹਦਾ ਵੀ ਫਰਕ ਰਹੇਗਾ। ਇੱਕ ਤੁਹਾਨੂੰ ਜਾਲ ਦੇ ਉੱਤੇ ਮੈਂ ਵਾਰ-ਵਾਰ ਕਹਿ ਰਿਹਾ, ਕਿਉਂਕਿ ਜਾਲ ਦਾ ਜਿਹੜਾ ਸਰੀਆ ਇਹਨਾਂ ਬਾਈਆਂ ਕੋਲ ਜਿਹੜੀ ਕੁਆਲਿਟੀ ਹੈ ਨਾ ਸਰੀਏ ਦੀ, ਉਹ ਵੱਖਰੀ ਆ, ਕਿਉਂਕਿ ਉਹ ਤੁਹਾਨੂੰ ਮਾਰਕੀਟ ਦੇ ਵਿੱਚ ਸ਼ਾਇਦ ਹੀ ਵੇਖਣ ਨੂੰ ਮਿਲੇ, ਸ਼ਾਇਦ ਹੀ। ਤੇ ਬਾਕੀ ਤੁਹਾਨੂੰ ਪਤਾ ਇੱਥੇ ਸਾਰਾ ਆਪਣੇ ਬਲੇਟਾਂ ਦਾ ਕੰਮ ਹੋ ਰਿਹਾ, ਬਲੇਡ ਯਾਨੀ ਕਿ ਕੱਸੇ ਜਾ ਰਹੇ ਉਤਲੇ ਬੰਨੇ ਥ੍ਰੈਸ਼ਰ 'ਚ, ਬਲੇਡ ਜਿੰਨੇ ਵੀ ਕਸੀਂਦੇ ਆ, ਯਾਨੀ ਕਿ 200 ਹੋਣ, 300 ਹੋਣ ਹਨਾ, ਬਾਸਕਟ ਦੇ ਸਾਰੇ ਲੱਲੇ ਪੱਬੇ ਇੱਥੇ ਕੱਸੇ ਜਾਂਦੇ ਨੇ। ਦੋ ਇੱਕ ਇੱਕ ਬੰਦਾ ਹੀ ਬੈਠਾ, ਦੇਖ ਲਓ ਵੀ ਇਕੱਲੇ ਥ੍ਰੈਸ਼ਰ ਨੂੰ ਕੱਸਣਾ, ਇਕੱਲੇ ਮੰਨ ਲਓ ਪੂਰਾ ਕੱਸਣਾ, ਕੱਸਣ ਦਾ ਕੰਮ ਇੱਕ ਬੰਦੇ ਕੋਲ ਆ। ਤੇ ਬਾਈ ਉਹਨਾਂ ਦੀ ਕਾਫੀ ਵੱਡੀ ਟੀਮ ਹੈ। ਆਹ ਵੇਖ ਲਓ ਤੁਹਾਡੇ ਸਾਹਮਣੇ ਕਿੰਨੀ ਸਪੀਡ ਦੇ ਨਾਲ ਜਿਹੜਾ ਕੱਸੇ ਜਾ ਰਿਹਾ ਬਲੇਡ। ਆਹ ਵੇਖ ਲਓ, ਇਕੱਲਾ ਜਣਾ ਇੱਕ ਮਸ਼ੀਨ ਤੇ ਬੈਠਾ, ਸਾਰੀ ਉਹਨੇ ਮਸ਼ੀਨ ਥ੍ਰੈਸ਼ਰ ਉਹਨੇ ਹੀ ਕੱਸਣਾ। ਤੇ ਉਤਲੇ ਬੰਨੇ ਬਾਸਕਟ ਲੱਗੀ ਦੇਖ ਹੀ ਰਹੀ ਹੈ ਤੁਹਾਨੂੰ। ਤੇ ਇਸ ਤੋਂ ਇਲਾਵਾ ਇੱਥੇ ਬਸ ਸਿਰੇ ਤੇ ਆ ਜਾਂਦੇ, ਇੱਥੇ ਬਲੇਡ ਬਲੂਡ ਕੱਸੇ ਗਏ। ਇਸ ਤੋਂ ਬਾਅਦ ਬਸ ਇਹਨਾਂ ਦਾ ਜਿਹੜੀਆਂ ਪੁਲੀਆਂ ਉਹ ਬਾਅਦ ਚੋਂ ਚੜ੍ਹਨੀਆਂ ਨੇ ਤੇ ਪੇਂਟ ਹੋਣ ਵਾਸਤੇ ਜਾਂਦੀ ਹੈ ਨਾ, ਪੇਂਟ ਹੁੰਦੀ ਹੈ ਜਾਂ ਕੋਈ ਥੋੜ੍ਹਾ ਬਹੁਤਾ ਕੰਮ ਰਹਿ ਜਾਂਦਾ ਉਹ ਰਹਿ ਗਿਆ, ਉਹ ਆਉਣਾ। ਇੱਕ ਹੋਰ ਤੁਹਾਨੂੰ ਦੱਸ ਦਿੰਦੇ, ਜਿਹੜੀ ਸ਼ਾਫਟ ਆ ਉਹ ਵੀ CNC machine 'ਤੇ ਕਟਿੰਗ ਕਰਵਾ ਕੇ ਕਿਸੇ ਤਰੀਕੇ ਨਾਲ ਹਨਾ ਜਿਹੜੀ ਆਉਂਦੀ ਆ ਉੱਥੋਂ। ਇਹ ਨਹੀਂ ਗਾ ਵੀ ਲੋਕਲ ਸ਼ਾਫਟ ਚੱਕੀ ਉੱਥੋਂ ਉਡਾਤੀ, ਨਹੀਂ ਬਾਈ, ਉਹਨਾਂ ਬਹੁਤ ਮੰਨ ਲਓ ਵੱਡੇ ਲੈਵਲ 'ਤੇ ਜਿਹੜਾ ਅੱਜ ਦੇ ਟਾਈਮ 'ਚ ਕੰਮ ਹੈਗਾ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਪਲਾਂਟ ਤੁਸੀਂ ਵਿਜ਼ਿਟ ਕਰੋ, 5-6 ਕਿੱਲਿਆਂ 'ਚ ਪਲਾਂਟ ਹੈ ਵੈਸੇ, ਤੇ ਜਿਹੜਾ ਜਿਹੜਾ ਸ਼ੈੱਡ ਹੈ 4 ਤੋਂ 5 ਕਿੱਲਿਆਂ 'ਚ ਸ਼ੈੱਡ ਹੈ, ਬਾਕੀ ਅਦਰ ਥਾਂ ਤਾਂ ਵੱਖਰੀ ਆ।
ਡਿਸਪਲੇ ਦੇ ਅੰਦਰ ਸਾਰੀਆਂ ਮਸ਼ੀਨਾਂ ਲੱਗੀਆਂ ਹੋਣਗੀਆਂ, ਉਹ ਵੀ ਤੁਸੀਂ ਚੈੱਕ ਕਰ ਸਕਦੇ ਜੇ ਮੌਕੇ ਦੇ ਉੱਤੇ। ਇੱਥੇ ਸਾਰਾ ਇੱਕ ਬੰਨੇ ਸਟਾਕ ਤਿਆਰ ਹੋਈ ਜਾਂਦਾ, ਦੂਜੇ ਬੰਨੇ ਘੁੰਮ ਘੁੰਮ ਕੇ ਤਿਆਰ ਹੋ ਜਾਂਦਾ ਸਟਾਕ ਦੀ। ਤੁਹਾਨੂੰ ਇੱਕ ਜਿਹੜੀ ਸਟਾਰਟਿੰਗ 'ਚ ਰੀਲ ਸੀ ਹਨਾ ਜਾਂ ਵੀਡੀਓ ਸੀ, ਕਲਿੱਪ ਸੀ, ਉਹਦੇ ਵਿੱਚ ਸਾਰਾ ਸਟਾਕ ਸੀ A to Z। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਫਾਈਨਲ ਪ੍ਰੋਜੈਕਟ ਕੀ ਆਉਂਦਾ, ਉਹ ਤੁਹਾਡੇ ਸਾਹਮਣੇ ਮੈਂ ਪੇਸ਼ ਕਰਦਾ ਵੀ ਫਾਈਨਲ ਦੇ ਵਿੱਚ ਰਿਜ਼ਲਟ ਕੀ ਆਉਂਦਾ। ਤੇ ਜਿਹੜੇ 66 ਇੰਚ ਰੀਪਰ ਆ, ਉਹ ਬਹੁਤ ਹੀ ਵੱਡਾ ਹੋ ਜਾਂਦਾ ਸਾਈਜ਼ ਦੇ ਵਿੱਚ। ਇਹ ਹੈਗਾ 64 ਇੰਚ ਰੀਪਰ ਹੈ ਤੇ 2025 ਦਾ ਮਾਡਲ ਹੈ। ਇਹਦੇ ਵਿੱਚ ਲੇਜ਼ਰ ਕਟਿੰਗ ਦੇ ਵਿੱਚ 2025 ਲਿਖਿਆ ਹੋਏਗਾ, ਇਹ ਬਾਈਆਂ ਦੀ ਅਸਲੀ ਨਿਸ਼ਾਨੀ ਹੈ। ਬਾਕੀ ਤੁਸੀਂ ਲੁੱਕ ਦੇਖ ਲਓ ਸਾਰੀ A to Z। ਥੋੜੀ ਧੁੱਪ ਜ਼ਿਆਦੀ ਪੈਣ ਕਰਕੇ ਥੋੜਾ ਜਿਹਾ ਕਲਰ ਦੇ ਵਿੱਚ ਇਫੈਕਟ ਪਿਆ, ਬਾਕੀ ਲੁੱਕ ਤੁਸੀਂ ਚੈੱਕ ਕਰ ਸਕਦੇ ਜੇ ਵੀ ਕਟਰ ਸਾਈਜ਼ ਹੈ ਜਿਹੜਾ 8.25 ਫੁੱਟ ਹੈ, 16 ਫਿੰਗਰਾਂ ਦਾ। ਤੇ ਇਹ ਜਿਹੜਾ ਟਾਈਮ ਹੈ ਨਾ, ਮੈਂ ਪਹਿਲਾਂ ਵੀ ਰੀਲ ਪਾਈ ਸੀ, ਬੜੇ ਲੋਕੀ ਕਹਿੰਦੇ ਸੀ ਇੰਨੇ 'ਚ ਹੋ ਨਹੀਂ ਸਕਦਾ, ਐ ਨਹੀਂ ਹੋ ਸਕਦਾ। ਇਹ ਬਾਈ ਜੀ ਉਹਨਾਂ ਨੇ 12 ਮਿੰਟਾਂ ਦਾ ਟਾਈਮ ਹੈ ਜਿਹੜਾ ਉਹ ਕੱਢ ਕੇ ਉੱਥੇ ਆਪਣਾ ਇੰਸਟਾਗ੍ਰਾਮ ਦੇ ਉੱਤੇ ਪਾ ਰੱਖਿਆ, ਤੁਸੀਂ ਚੈੱਕ ਵੀ ਕਰ ਸਕਦੇ ਜੇ। 18 ਮਿੰਟ ਦਾ ਟਾਈਮ ਜਿਹੜਾ ਸਾਡੇ ਚੈਨਲ ਦੇ ਉੱਤੇ ਪਿਆ ਹੋਇਆ ਆਕਾਸ਼ਦੀਪ ਵਲੌਗ 16 ਤੇ ਆਕਾਸ਼ਦੀਪ ਵਲੌਗ 16 ਸ਼ਾਰਟਸ ਦੇ ਨਾਂ ਦੇ ਉੱਤੇ ਜਿਹੜਾ ਚੈਨਲ ਹੈ, ਟਾਈਮ ਕੱਢਿਆ ਹੋਇਆ ਅੱਜ ਤੋਂ 2 ਤੋਂ 3 ਸਾਲ ਪਹਿਲਾਂ ਦਾ ਕੱਢਿਆ ਹੋਇਆ ਟਾਈਮ। ਸੋਨਾਲੀਕਾ 750 ਤੇ 11 ਫੁੱਟੀ ਟਰਾਲੀ ਸੀ, 7:30 ਤੋਂ ਲੈ ਕੇ 8:30 ਤੱਕ ਜਿਹੜੀ ਤੂੜੀ ਪੈਂਦੀ ਸੀ। ਇਸ ਤੋਂ ਇਲਾਵਾ ਬੈਸਟ ਰੀਪਰ ਮੇਰੇ ਵੱਲੋਂ ਐਂ ਲੱਗਦਾ ਵੀ ਬੈਸਟ ਹੈ। ਮੈਂ ਅਦਰ ਕੰਪਨੀ ਨੂੰ ਇਹ ਨਹੀਂ ਕਹਿੰਦਾ ਵੀ ਮਾੜੇ ਨੇ, ਆਪਦੀ ਜਗ੍ਹਾ ਸਾਰੇ ਚੰਗੇ ਨੇ। ਵੀਡੀਓ ਨੂੰ ਸ਼ੇਅਰ ਕਰਿਆ ਜੇ ਇੱਥੋਂ ਤੱਕ ਵੀਡੀਓ।